ਨਕੋਦਰ ਪੁਲਿਸ ਥਾਣਾ ਸਿਟੀ ਦੇ ਵਿੱਚ ਰਾਜੀਨਾਮੇ ਦੇ ਲਈ ਆਏ ਦੋ ਗੁੱਟ ਰਾਜੀਨਾਮਾ ਹੋਣ ਤੋਂ ਬਾਅਦ ਦੁਬਾਰਾ ਤੋਂ ਆਪਸ ਦੇ ਵਿੱਚ ਉਲਝ ਗਏ ਅਤੇ ਗੱਲ ਵਧਦੀ ਵੇਖ ਕੇ ਇੱਟਾਂ ਬਰਸਾਉਣੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਨੇ ਕੜੀ ਮੁਸ਼ੱਕਤ ਤੋਂ ਬਾਅਦ ਹਾਲਾਤਾਂ ਦੇ ਉੱਤੇ ਕਾਬੂ ਪਾਇਆ। ਇਸ ਆਪਸੀ ਝਗੜੇ ਦੇ ਵਿੱਚ ਕੁਝ ਲੋਕ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਨਕੋਦਰ ਅਤੇ ਜਲੰਧਰ ਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ।
ਰੋਹਿਤ ਧੀਰੀ।
ਧੀਰ ਸਾਹਿਬ, ਕੀ ਗੱਲਬਾਤ ਹੋਈ ਹੈ ਇਹ?
ਭਾਈ, ਥੋੜੇ ਦਿਨ ਪਹਿਲਾਂ, ਦਸ ਪੰਦਰਾਂ ਪਹਿਲਾਂ ਖੋਹ ਹੋਈ ਸੀ। ਇਹਦੇ ਹੀਰਾ ਤੋਂ ਆ ਮੁੰਡਾ ਵਿਨਾਸ਼, ਉਹਦੀ ਭੈਣ ਤੇ ਉਹਦਾ ਛੋਟਾ ਬ੍ਰਦਰ ਆ ਰਿਹਾ ਸੀ। ਕੁਛ ਮੁੰਡਿਆਂ ਨੇ ਖੋਹ ਕੀਤੀ ਤੇ ਪਛਾਣੇ ਗਏ ਸੀ। ਉਹਦਾ ਨਾਂ ਇੱਕ ਦਾ ਰਾਹੁਲ ਨਿੱਜਰ, ਇੱਕ ਗਿੱਲ ਗਿੱਲ ਕੋਈ ਪ੍ਰਧਾਨ ਆ ਗਿੱਲਾਂ ਤੋਂ, ਉਹਦੇ ਮੁੰਡਾ ਸੀ। ਇਹਨਾਂ ਨੇ ਤਿੰਨ ਚਾਰ ਜਣਿਆਂ ਨੇ ਖੋਹ ਕੀਤੀ ਸੀ ਐਕਟਿਵਾ ਦੀ ਔਰ ਇਹ ਮੋਟਰਸਾਈਕਲ ਦੀ ਖੋਹ ਖੋਹ ਕੀਤੀ ਤੇ ਪੈਸੇ ਪੂਸੇ ਦੀ, ਫੋਨ ਵੀ ਏਦਾਂ ਕੁਛ, ਤੇ ਪੁਲਿਸ ਨੇ ਉਹਨਾਂ ਦੇ ਘਰੋਂ ਹੀ ਜਾ ਕੇ ਫੋਨ ਤੇ ਮੋਟਰਸਾਈਕਲ ਰਿਕਵਰ ਵੀ ਕਰ ਲਿਆ ਸੀ। ਉਹਨਾਂ ਦੇ ਸਿਲਸਿਲੇ 'ਚ ਰਾਜੀਨਾਮਾ ਐਸਐਚਓ ਸਾਹਿਬ ਟਾਈਮ ਰੱਖਦੇ ਹੁੰਦੇ ਸੀ, ਦੋ ਤਿੰਨ ਵਾਰੀ ਪਹਿਲਾਂ ਵੀ ਜਾਂਦੇ ਰਹੇ ਸਾਰੇ। ਅੱਜ ਵੀ ਟਾਈਮ ਸੀ ਭਾਈ, ਗਏ ਸਾਰੇ ਗਏ, ਮੈਂ ਵੀ ਚਲੇ ਗਿਆ ਭਾਈ, ਸਾਰੇ ਗਏ, ਸਾਨੂੰ ਵੀ ਸੱਦਿਆ ਸੀ। ਸੰਸਥਾ ਨਾਲ ਚੱਲਦੇ ਆ, ਮਾਲੜੀ ਹੁਣੇ ਬਲਵਿੰਦਰ ਮਾਲੜੀ ਸੰਸਥਾ ਨਾਲ ਚੱਲਦੇ ਆ। ਚਲੋ ਇਹਨਾਂ ਨੇ ਸਾਨੂੰ ਫੋਨ ਕੀਤਾ, ਮੈਂ ਵੀ ਆ ਕੇ ਖੜ ਗਿਆ। ਇਹ ਅੰਦਰ ਆਏ ਭਾਜੀ, ਅਸੀਂ ਬਾਹਰ ਬੈਠੇ ਰਹੇ, ਰਾਜੀਨਾਮਾ ਹੋ ਗਿਆ। ਇਹ ਬਾਹਰ ਆਏ, ਬਾਹਰ ਆ ਕੇ ਮੁੰਡੇ ਆਏ ਸਾਰੇ, ਆ ਕੇ ਗਾਲਾਂ ਕੱਢ ਕਹਿੰਦੇ ਵੀ ਰਾਜੀਨਾਮਾ ਤਾਂ ਹੋ ਗਿਆ, ਪਰ ਤੁਹਾਡੇ ਮੁੰਡੇ ਨੇ ਗਲਤ ਪੰਗਾ ਪਾ ਲਿਆ ਸੀ, ਇਹ ਕਰ ਦਾਂਗੇ, ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਪਏ। ਅਸੀਂ ਇੱਧਰ ਸਾਈਡ ਤੇ ਖੜੇ ਸੀ, ਸਾਨੂੰ ਕਹਿੰਦੇ ਕੀ ਦੇਖਦੇ? ਅਸੀਂ ਕਿਹਾ ਤੇਰੇ ਵੱਲ ਕੀ ਦੇਖਦੇ? ਇੱਦੀ ਭਾਈ ਬਹਿਸ ਹੋਈ, ਗੱਲ ਕਰਨ ਲੱਗ ਪਈ। ਐਸਐਚਓ ਸਾਹਿਬ ਆ ਗਏ, ਐਸਐਚਓ ਸਾਹਿਬ ਕਹਿੰਦੇ ਚਲੋ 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 ਕਰਦੇ ਕਰਦੇ ਉਹ ਕਹਿੰਦੇ ਸਾਨੂੰ ਬਾਹਰ ਆ ਜਾਓ, ਐਸਐਚਓ ਸਾਹਮਣੇ ਸਾਨੂੰ ਧੱਕੇ ਮਾਰਨ ਲੱਗ ਪਏ।
ਉਸ ਤੋਂ ਬਾਅਦ ਕੀ ਗੱਲਬਾਤ ਹੋਈ ਆ?
ਭਾਈ ਉਹ ਬਾਹਰ ਆ ਕੇ, ਉਹ ਰਾਜੀਨਾਮਾ ਕਰਕੇ ਬਾਹਰ ਆਇਆ, ਉਹਨੇ ਆਉਂਦੇ ਸਾਰ ਹੀ ਮੈਨੂੰ ਗਲੋਂ ਫੜ ਲਿਆ, ਕਹਿੰਦਾ ਆਇਓ ਬਾਹਰ ਦੇਖ ਲੈਨੇ। ਐਸਐਚਓ ਕਹਿੰਦਾ ਨਹੀਂ ਨਹੀਂ ਜੀ, ਜਾਓ ਜਾਓ ਜਾਓ। ਉਹਨਾਂ ਨੂੰ ਕੱਢਦੇ ਸਾਰ ਉਹਨਾਂ ਨੇ ਇੱਟਾਂ ਚੱਕਾ ਸੀ ਉੱਥੇ ਥਾਣੇ ਵਿੱਚ ਹੀ, ਉਹ ਇੱਟਾਂ ਮਾਰਨ ਲੱਗ ਪਏ। ਤੇ ਮੈਂ ਕਿਹਾ ਸਾਰਾ ਇੱਟਾਂ ਮਾਰਨ ਡਏ ਆ, ਇਹਨਾਂ ਨੂੰ ਕਹੋ, ਤੇ ਇਹ ਸਾਡੇ ਡਾਂਗਾਂ ਮਾਰਨ ਲੱਗ ਪਏ। ਜਦੋਂ ਅਸੀਂ ਇੱਟ ਚੱਕ ਮੈਂ ਇੱਟ ਚੱਕਣ ਲੱਗਾ ਤੇ ਇਹਨੇ ਸਾਡੇ ਡਾਂਗਾਂ ਮਾਰਨ ਲੱਗ ਪਏ, ਮੇਰਾ ਸਿਰ ਪਾੜ ਗਿਆ। ਮੈਂ ਇੱਟ ਚੱਕਣ ਲੱਗਾ, ਇਹ ਸਾਡੇ ਡਾਂਗਾਂ ਮਾਰਨ ਲੱਗ ਪਏ। ਉਹ ਅਰਮਾਨ ਨਾਲ ਖੜ ਕੇ ਸਾਡੇ ਸਿਰ ਪਾੜ ਕੇ ਜੀ ਇੱਟਾਂ ਉੱਟਾਂ ਮਾਰ ਕੇ ਤੁਰ ਕੇ ਅਰਮਾਨ ਨਾਲ ਗਏ ਬਾਹਰ। ਬਾਹਰ ਜਾ ਕੇ ਉਹ ਫੇਰ ਵਾਪਸ ਆਏ, ਫੇਰ ਥਾਣੇ ਅੰਦਰ ਆ ਕੇ ਗਾਲਾਂ ਕੱਢ ਕੇ ਇਹ ਸਾਨੂੰ ਕੁੱਟੀ ਜਾਣੇ ਸਰ ਸਾਹਿਬ ਗਾਲਾਂ, ਸਾਨੂੰ ਸਾਡੇ ਡਾਂਗਾਂ ਮਾਰੀਆਂ, ਸਾਨੂੰ ਹੀ ਤੰਗ, ਸਾਨੂੰ ਹੀ ਕਹਿੰਦੇ ਅੰਦਰ ਦੇ ਦੇਣਾ ਇੱਕ ਨਾ ਇੱਕ ਸਰ ਸਾਨੂੰ ਉੱਦੀ ਮਰਾ ਦਿਓ ਇੱਥੇ ਇੱਕ ਖੋਹ ਹੋਈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਸਾਡਾ ਸਰ ਨਿਆਂ ਹੋਣਾ ਚਾਹੀਦਾ। ਸਾਨੂੰ ਤਾਂ ਥਾਣੇ ਅੰਦਰ ਬਾਹਰ ਕਿੱਥੇ ਲੜਾਈ ਹੋਵੇ ਫਿਰ ਤਾਂ ਇੱਕ ਹੀ, ਸਾਨੂੰ ਥਾਣੇ ਦੇ ਅੰਦਰ ਵੀਡੀਓ ਚੈੱਕ ਕਰ ਲਓ, ਜੇ ਸਾਡੀ ਗਲਤੀ ਆ ਅਸੀਂ ਜ਼ਿੰਮੇਵਾਰ ਖੜੇ ਆ। ਸਾਨੂੰ ਥਾਣੇ ਦੇ ਅੰਦਰ ਸਾਡੇ ਇੱਟ ਮਾਰ ਕੇ ਸਿਰ ਪਾੜਿਆ ਵਾ, ਨਾਲੇ ਸਾਡੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਵਾ, ਸਾਨੂੰ ਜਲੀਲ ਕੀਤਾ ਵਾ। ਗੱਲ ਇਹੀ ਆਈ ਬਸ।
ਹਾਂਜੀ, ਮੈਂ ਤਾਰਾ ਸਿੰਘ ਗਿੱਲ।
ਗਿੱਲ ਸਾਹਿਬ, ਕੀ ਗੱਲਬਾਤ ਹੋਈ ਅੱਜ?
ਗੱਲਬਾਤ ਇਹ ਹੋਈ ਆ ਜੀ, ਜਿੱਦਾਂ ਅਸੀਂ ਇਲੈਕਸ਼ਨ ਕੰਪੇਨ ਕਰਦੇ ਸੀਗੇ, ਜਿੱਦਾਂ ਮੈਨੂੰ ਲੋਕ ਸਭਾ ਹਲਕਾ ਤੋਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਜਲੰਧਰ ਦੀ ਟਿਕਟ ਮਿਲੀ ਆ, ਉਹਦੇ ਮੁਤਾਬਕ ਤੇ ਸਾਡਾ ਇੱਕ ਪੁਰਾਣਾ ਫੈਸਲਾ ਇੱਥੇ ਸੀਗਾ ਕੋਈ ਬੱਚਿਆਂ ਦਾ ਆਪਸ ਵਿੱਚ, ਉਹ ਫੈਸਲੇ ਲਈ ਅੱਜ ਬੁਲਾਇਆ ਗਿਆ ਸੀ। ਪਹਿਲਾਂ ਐਸਐਚਓ ਸਾਹਿਬ ਨੇ ਦਸ ਵਜੇ ਬੁਲਾਇਆ ਸੀਗਾ, ਫਿਰ ਟਾਈਮ ਪਾਤਾ ਵੀ ਦੋ ਵਜੇ ਦਾ, ਵੀ ਮੈਂ ਪਹਿਲਾਂ ਟਾਈਮ ਨਹੀਂ ਹੈਗਾ, ਵੀ ਉਹਨਾਂ ਦੋ ਵਜੇ ਆਉਣਾ। ਅਸੀਂ ਆਏ, ਅਸੀਂ ਆਣ ਕੇ ਇੱਥੇ ਬੈਠੇ ਹਾਂ ਤੇ ਇਹ ਉਸ ਤੋਂ ਬਾਅਦ ਅਸੀਂ ਵੀ ਇਲੈਕਸ਼ਨ ਕੰਪੇਨ ਕਰਦੇ ਕਰਦੇ ਵੀਹ ਪੱਚੀ ਜਣੇ ਜਿੱਦਾਂ ਇਹ ਵੀ ਉੱਦਾਂ ਹੀ ਆ ਗਏ। ਉਸ ਤੋਂ ਉਪਰੰਤ ਇਹ ਸੱਠ ਸੱਤਰ ਬੰਦੇ ਇੱਥੇ ਲੈ ਕੇ ਇਹ ਵੀ ਆ ਗਏ ਅੰਦਰ। ਅਸੀਂ ਦਸ ਪੰਜ ਪੰਜ ਚਾਰ ਚਾਰ ਬੰਦੇ ਬੈਠ ਕੇ ਗੱਲਬਾਤ ਸਾਡੀ ਹੋ ਗਈ ਕਲੀਅਰ। ਉਸ ਗੱਲ ਤੋਂ ਬਾਅਦ ਉੱਥੋਂ ਸਾਰਾ ਜਿੱਦਾਂ ਵੀ ਸਹੁੰ ਨਿਆਂ ਕਰਾ ਕੇ ਅਸੀਂ ਫੈਸਲਾ ਰਾਜੀਨਾਮਾ ਨਿਬੇੜ ਕੇ ਅੰਦਰੋਂ ਨਿਕਲੇ ਹਾਂ। ਔਰ ਨਿਕਲਦਿਆਂ ਸਾਰ ਹੀ ਇਹਨਾਂ ਨੇ ਸਾਡੇ 'ਤੇ ਹਮਲਾ ਕਰ ਦਿੱਤਾ। ਮੇਰੇ ਬੇਟੇ ਦੇ ਸਿਰ ਦੇ ਵਿੱਚ ਇਹਨਾਂ ਨੇ ਪਿੱਛੋਂ ਕੜਾ ਮਾਰਿਆ। ਉਸ ਤੋਂ ਬਾਅਦ ਮੇਰੇ ਇੱਧਰੋਂ ਭਾਂਜਾ ਸੀਗਾ ਇੱਕ ਰਾਹੁਲ ਨਿੱਜਰ, ਉਹਨੇ ਮੋਹਰਿਓਂ ਰੋਕਿਆ ਤੇ ਰੋਕਿਆ ਤੇ ਉਹਨਾਂ ਨੇ ਇੱਕ ਇਹਨਾਂ ਦੇ ਬੰਦੇ ਨੇ ਚੱਕ ਕੇ ਇੱਟ ਮਾਰ ਦਿੱਤੀ। ਇੱਟ ਮਾਰੀ ਤਾਂ ਉਧਰ ਜਦੋਂ ਵੱਜੀ ਐਂ ਫਿਰ ਹਫੜਾ ਦਫੜੀ ਦੇ ਵਿੱਚ ਆਪਸ ਵਿੱਚ ਲੜ ਪਏ। ਤੇ ਇਹਨਾਂ ਨੇ ਮਤਲਬ ਇਹ ਕਿਸੇ ਦੇ, ਚਲੋ ਮੈਂ ਨਹੀਂ ਇਹਨਾਂ ਨੂੰ ਕਹਿੰਦਾ ਵੀ ਕੋਈ ਕਿੱਦਾਂ ਆ, ਇਹ ਸਾਡੇ ਸਮਾਜ ਦੇ ਆ, ਮੇਰੇ ਬੱਚੇ ਆ, ਬੇਟੇ ਆ, ਪਰ ਇਸ ਤਰ੍ਹਾਂ ਕਿਸੇ ਦੇ ਸਿਆਸੀ ਦਬਾਅ ਦੇ ਥੱਲੇ ਕਿਸੇ ਦੇ ਮਗਰ ਲੱਗ ਕੇ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਆਪਦੇ ਬੰਦੇ ਦੇ ਨਾਲ, ਜਿੱਦਾਂ ਮੇਰੇ ਨਾਲ, ਇਹ ਮੈਨੂੰ ਵਧੀਆ ਨਹੀਂ ਲੱਗਦੀਆਂ। ਕਿ ਇਹ ਸਾਰੀਆਂ ਨਿੰਦਾ ਕਰਦੇ ਆ ਵੀ ਇਹ ਗੱਲ ਚੰਗੀ ਨਹੀਂ ਹੈਗੀ। ਇਸ ਲਈ ਆਪਾਂ ਵੈਸੇ ਮੈਂ ਇਹ ਨਹੀਂ ਕਹਿੰਦਾ ਕਿ ਨਾਲ ਕਹੀ ਇੱਜ਼ਤ ਵੀ ਕਹਿੰਦੇ ਕਰਦੇ ਆ, ਪਰ ਇੱਜ਼ਤ ਤੋਂ ਬਾਅਦ ਅੱਜ ਜਿਹੜਾ ਇਹਨਾਂ ਨੇ ਹਮਲਾ ਕੀਤਾ ਇਹ ਬਹੁਤ ਮੰਦਭਾਗਾ ਆ, ਜਿਹਨੂੰ ਆਪਾਂ ਬਹੁਤ ਮਤਲਬ ਮਨ ਨੂੰ ਠੇਸ ਪਹੁੰਚੀ ਆ।
ਗਿੱਲ ਸਾਹਿਬ, ਅ, ਇੱਕ ਉਹਨਾਂ ਦਾ ਵੀ ਆਰੋਪ ਹੈਗਾ ਕਿ ਉਹ ਤੁਹਾਡੇ ਬੰਦੇ ਨੇ ਕਿਸੇ ਨੇ ਉਹਨਾਂ ਦੇ ਬੰਦੇ ਦੇ ਕਿਸੇ ਦੇ ਇੱਟ ਮਾਰੀ ਹੈਗੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਉਹ ਇੱਟ ਇਹਨਾਂ ਦੇ ਜਦੋਂ ਇਹ ਆਪਸ ਵਿੱਚ ਜਦੋਂ ਨਾ ਮੇਰੇ ਬੇਟੇ ਦੇ ਇਹਨਾਂ ਨੇ ਕੜਾ ਮਾਰ ਪਿੱਛੋਂ ਮਾਰਿਆ ਸਿਰ ਦੇ ਵਿੱਚ, ਉਸ ਤੋਂ ਬਾਅਦ ਇਹ ਆਪਸ ਵਿੱਚ ਹਫੜਾ ਦਫੜੀ ਕਾਫੀ ਹੋਈ ਆ ਇਹਨਾਂ ਦੀ, ਇੱਟੋ ਇੱਟੀ ਹੋਈ ਆ। ਇਹਨਾਂ ਦੇ ਬੰਦਿਆਂ ਨੇ ਵੀ ਇੱਟ ਮਾਰੀਆਂ, ਉਹਨਾਂ ਨੇ ਵੀ ਮਾਰੀਆਂ। ਹੁਣ ਇੱਟ ਵੱਜੀ ਕਿਹਦੀ ਆ ਜਾਂ ਕੀ ਹੋਇਆ ਉਹ ਮਤਲਬ ਨਹੀਂ ਹੁਣ ਕਿਸੇ ਨੂੰ ਪਤਾ।
ਗਿੱਲ ਸਾਹਿਬ, ਜਿਹੜੀਆਂ ਇੱਟਾਂ ਚੱਲੀਆਂ ਉਹ ਥਾਣੇ ਦੇ ਅੰਦਰ ਚੱਲੀਆਂ ਜਾਂ ਬਾਹਰ ਚੱਲੀਆਂ?
ਉਹ ਹਾਂ, ਥਾਣੇ ਦੇ ਰਸਤੇ ਦੇ ਵਿੱਚ ਜੀ, ਰਸਤਾ ਜਦੋਂ ਸਿਟੀ ਥਾਣੇ ਚੋਂ ਅਸੀਂ ਨਿਕਲਦੇ ਹਾਂ ਇੱਥੇ ਹੀ ਪੈ ਗਿਆ ਸੀ। ਜਦੋਂ ਇੱਥੋਂ ਗੇਟ ਚੋਂ ਨਿਕਲੇ ਹੀ ਆ ਬਾਹਰ, ਉਦੋਂ ਹੀ ਇਹ ਆਉਂਦੇ ਹੱਥ ਪਤੇ। ਮੈਂ ਮਨਜੀਤ ਸਿੰਘ ਪਲੇਨਿੰਗ ਨਾ ਸੀ, ਮੈਂ ਮਨਜੀਤ ਥਾਣੇਦਾਰ ਦੇ ਕੋਲ ਮਾੜਾ ਜਿਹਾ ਗਿਆ, ਜਦੋਂ ਮੈਂ ਆਉਂਦਾ ਹੀ ਇਹ ਬੱਸ ਆਉਂਦਿਆਂ ਨੂੰ ਫਸੇ ਹੋਏ, ਮੇਰੇ ਬੇਟੇ ਨੂੰ ਫੜ ਲਿਆ ਔਰ ਮੇਰੇ ਮੈਨੂੰ ਬੜੀ ਮੁਸ਼ਕਲ ਦੇ ਨਾਲ ਬਚਣਾ ਪਿਆ।
ਉਹਨਾਂ ਨੇ ਪਲੈਨਿੰਗ ਪਹਿਲਾਂ ਹੀ ਕੀਤੀ ਸੀ। ਇਲੈਕਸ਼ਨ ਰੋਕਣ ਦੇ ਚੱਕਰ 'ਚ।
ਹਾਂਜੀ, ਇਹ।
दो ग्रुप आए हुए थे, इन्हों का आपस में मैटर सेटल करना था और आके इनका फैसला भी हो गया था पुलिस थाने में। और अ, ये काफ़ी सारे बंदे आए हुए थे, ये स, ये सारे पार्टी एक तीस तीस चालीस चालीस बंदे आए हुए थे दोनों पार्टी के। और फैसला करने के बाद ये बाहर निकले हैं पुलिस कंपाउंड के गेट के और वहाँ जाके इनमें आपस में कोई गलबात हो गई हैगी और फिर इधर उधर आपस में ये लड़ पड़े हैं।
तो मैम, अ, आरोप लग रहे हैं कि थाने में ईंटें चली हैं।
नहीं नहीं, थाने के अंदर कंपाउंड में ईंटें नहीं चली हैंगी, थाने के गेट के बाहर ही इन्होंने आपस में मारपीट की है। बाकी जो हमारे पास सीसीटीवी फुटेज हैगा, बाकी उसमें जितना भी होगा वो क्लियर हो जाएगा।
तो मैम, आपकी तरफ से क्या कार्रवाई की जा रही है?
आ, देखिए, अभी तो आ, हम सीसीटीवी फुटेज आज निकालेंगे, फिर सीसीटीवी फुटेज में जितने भी लोग हैं जिन्हें जो भी आ, एक दूसरे के ऊपर हमला करते हुए या कुछ भी कार्रवाई करते हुए नजर आएंगे, फिर उनके अगेंस्ट एक्शन होगा।
ਸ਼ਾਹਕੋਟ ਤੋਂ ਲਖਵੀਰ ਸਾਬੀ ਦੀ ਰਿਪੋਰਟ।